ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਕਿਸੇ ਸਮੇਂ ਵੀ ਚੋਣ ਕਮਿਸ਼ਨ ਦਾ ਜਿਹੜਾ ਬਿਗਲ ਵੱਜ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਪਡੇਟ, ਜਿਮਨੀ ਚੋਣਾਂ ਨੂੰ ਲੈ ਕੇ ਕਦੋਂ ਅਤੇ ਕਿਵੇਂ ਹੋਣਗੀਆਂ ਜਿਮਨੀ ਚੋਣਾਂ। ਦੂਸਰੇ ਪਾਸੇ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਜਿਮਨੀ ਚੋਣਾਂ ਬੜੀਆਂ ਹੀ ਜਲਦੀ ਹੋ ਹੋਣ ਜਾ ਰਹੀਆਂ ਨੇ। ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਜਿਮਨੀ ਚੋਣਾਂ ਦਾ ਐਲਾਨ ਹਾਲੀ ਇੱਕ ਮਹੀਨਾ ਠਹਿਰ ਕੇ ਹੋਵੇਗਾ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਜਾਣਕਾਰੀ ਮਿਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਨੂੰ ਲੈ ਕੇ ਜਿਹੜਾ ਮੰਥਨ ਹੈ ਉਹ ਕਰਨ ਲੱਗ ਪਈਆਂ ਨੇ, ਯਾਨੀ ਕਿ ਆਪੋ ਆਪਣੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰਨ ਜਾ ਰਹੀਆਂ ਨੇ, ਕਿਉਂਕਿ ਲਗਭਗ ਪੰਦਰਾਂ ਅਗਸਤ ਤੋਂ ਬਾਅਦ, ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿਚਕਾਰ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਹੋ ਜਾਵੇਗਾ, ਕਿਉਂਕਿ ਕੋਡ ਆਫ ਕੰਡਕਟ ਜਾਂ ਕਹਿ ਦਈਏ ਚੋਣ ਜਾਬਤਾ ਇੱਕ ਮਹੀਨਾ ਪਹਿਲਾਂ ਲੱਗਦਾ ਹੈ, ਕਿਉਂਕਿ ਅਗਸਤ ਤੋਂ ਬਾਅਦ ਚੋਣਾਂ ਹੋਣੀਆਂ ਨੇ। ਇਸ ਲਈ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿਚਕਾਰ ਚੋਣ ਕਮਿਸ਼ਨ ਵੱਲੋਂ ਕਿਸੇ ਵੀ ਸਮੇਂ ਜਿਹੜਾ ਹੈ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਦੱਸ ਦਿੰਦੇ ਹਾਂ, ਪੰਜਾਬ ਦੇ ਵਿੱਚ ਜਿਹੜੇ ਹਲਕੇ ਖਾਲੀ ਹੋ ਗਏ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਇਹਨਾਂ ਹਲਕਿਆਂ ਦੇ ਮੌਜੂਦਾ ਵਿਧਾਇਕ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ, ਇਹ ਸੀਟਾਂ ਜਿਹੜੀਆਂ ਨੇ ਵਿਧਾਇਕੀ ਲਈ ਹੁਣ ਬਿਲਕੁਲ ਖਾਲੀ ਹੋ ਗਈਆਂ ਨੇ। ਇਸ ਲਈ ਹੁਣ ਪੰਜਾਬ ਦੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ, ਭਾਰਤੀ ਜਨਤਾ ਪਾਰਟੀ, Congress ਪਾਰਟੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ, ਉਧਰ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ ਨੇ ਜਿਹੜੇ ਨਜ਼ਰਬੰਦ ਨੇ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਜਿਹੜੀ ਅਸਾਮ ਦੇ ਵਿੱਚ ਹੈ, ਉਹਨਾਂ ਦੀਆਂ ਨਜ਼ਰਾਂ ਵੀ ਜਿਹੜੀਆਂ ਨੇ ਇਹਨਾਂ ਜਿਮਨੀ ਚੋਣਾਂ ਉੱਤੇ ਲੱਗੀਆਂ ਹੋਈਆਂ ਨੇ, ਕਿਉਂਕਿ ਲਗਭਗ ਆਜ਼ਾਦ ਉਮੀਦਵਾਰ ਜਿਹੜੇ ਚਾਰ ਹਲਕਿਆਂ ਤੋਂ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀ ਨੇ ਉਹ ਵੀ ਲੜਨ ਜਾ ਰਹੇ ਨੇ। ਹੁਣ ਜਿਮਨੀ ਚੋਣਾਂ ਦਾ ਜਿਹੜਾ ਐਲਾਨ ਹੋਣਾ ਹੈ ਉਹ ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਵੱਡੀ ਅਪਡੇਟ ਮਿਲੀ ਹੈ ਕਿ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿਚਕਾਰ ਚੋਣ ਕਮਿਸ਼ਨ ਜਿਮਨੀ ਚੋਣਾਂ ਦਾ ਐਲਾਨ ਕਰ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜਾਂ ਨੂੰ ਡਿਊਟੀਆਂ ਦੇ ਦਿੱਤੀਆਂ ਨੇ ਕਿ ਜਾਓ ਅਤੇ ਸਮੀਖਿਆ ਕਰੋ ਅਤੇ ਚੋਣ ਪੜਚੋਲ ਕਰੋ, ਤਾਂ ਕਿ ਉਹਨਾਂ ਹਲਕਿਆਂ ਦੇ ਵਿੱਚੋਂ ਪਤਾ ਲੱਗੇ ਕਿ ਕਿਹੜਾ ਪਰਸਨ ਜਿਹੜਾ ਹੈ ਉਮੀਦਵਾਰ ਲਈ ਐਲੀਜੀਬਲ ਹੈ ਜਿਮਨੀ ਚੋਣਾਂ ਦੀ ਚੋਣ ਲਈ। ਇਸ ਲਈ ਸਾਰੀਆਂ ਪਾਰਟੀਆਂ ਇਸ ਕਰਕੇ ਜਲਦੀ ਜਲਦੀ ਆਪਣੇ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਨੂੰ ਜਿਹੜਾ ਲਗਾ ਰਹੀਆਂ ਨੇ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਬਰਨਾਲਾ ਤੋਂ, ਕਿਉਂਕਿ ਜਿਮਨੀ ਚੋਣਾਂ ਦਾ ਐਲਾਨ ਇਸੇ ਮਹੀਨੇ ਹੋਵੇਗਾ। ਇਸ ਤੋਂ ਪਹਿਲਾਂ ਲੱਗੇਗਾ ਇੱਕ ਮੰਥ ਦੇ ਲਈ ਚੋਣ ਜਾਬਤਾ, ਕੋਡ ਆਫ ਕੰਡਕਟ ਲੱਗ ਜਾਵੇਗਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਸਮਾਂ ਮਿਲ ਜਾਵੇਗਾ ਚੋਣ ਪ੍ਰਚਾਰ ਕਰਨ ਲਈ, ਚੋਣ ਰੈਲੀਆਂ ਕਰਨ ਲਈ ਅਤੇ ਇੱਕ ਦੂਜੇ ਉੱਤੇ ਸਿਆਸੀ ਤੰਜ ਕੱਸਣ ਲਈ। ਹੁਣ ਦੀ ਸਭ ਤੋਂ ਵੱਡੀ ਖਬਰ, ਪੰਦਰਾਂ ਅਗਸਤ ਤੋਂ ਲੈ ਕੇ ਵੀਹ ਜਿਹੜੀ ਅਗਸਤ ਹੈ, ਇਸ ਦੇ ਵਿਚਕਾਰ ਜਿਮਨੀ ਚੋਣਾਂ ਦਾ ਐਲਾਨ, ਯਾਨੀ ਕਿ ਡੇਟ ਤੈਅ ਹੋ ਜਾਵੇਗੀ, ਤਰੀਕ ਤੈਅ ਹੋ ਜਾਵੇਗੀ ਕਿ ਕਦੋਂ ਜਿਮਨੀ ਚੋਣਾਂ ਹੋਣਗੀਆਂ ਨੇ। ਇਸ ਲਈ ਸਾਰੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਬਾਰੇ ਮੰਥਨ ਕਰਨਾ ਸ਼ੁਰੂ ਕਰ ਦਿੱਤਾ ਹੈ।